ਕਬੀਰ ਰਾਮ ਕਹਿਣ ਮੇ ਭੇਦ ਹੈ, ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੇ ਕਹੇ, ਸੋਈ ਕੌਤਕਹਾਰ।
ਕਬੀਰ ਕਹਿੰਦਾ ਰਾਮ ਕਹਿਣ ਮੇ ਭੇਦ ਹੈ। ਹੁਣ ਜਿਹੜੇ ਰਾਮ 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 ਕਹਿੰਦੇ ਨੇ, ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ, ਉਹ ਨਕਲ ਬਣਾ ਲਈ ਉਹਨਾਂ ਨੇ। ਤਾਂ ਰਾਮ ਕਹਿਣ ਮੇ ਤਾਂ ਭੇਦ ਹੈ।
ਤਾ ਮੈਂ ਏਕ ਵਿਚਾਰ।
ਰਾਮ ਕਥਾ ਜੁਗ ਜੁਗ ਅਟਲ, ਉਹ ਵੀ ਕਥਾ ਸਭਾ ਘਟ ਰਾਮ ਬੋਲੇ। ਰਾਮ ਕਬੀਰ ਦਾ ਵੀ ਹੈ, ਕਬੀਰ ਦਾ ਰਾਮ ਕੋਈ ਹੋਰ ਹੈ। ਕਬੀਰ ਕੀ ਕਹਿੰਦਾ? ਰਾਜਾ ਰਾਮ ਕੀ ਕਹਾਣੀ ਕਹਿੰਦਾ ਕਬੀਰ, ਜਾਣੀ ਜਾਣੀ ਨੇ ਰਾਜਾ ਰਾਮ ਕੀ ਕਹਾਣੀ। ਰਾਮ ਰਾਮ ਨਹੀਂ ਕਹਿੰਦਾ, ਰਾਜਾ ਰਾਮ ਦੀ ਕਹਾਣੀ ਦੱਸ ਰਿਹਾ ਕਬੀਰ। ਰਾਜਾ ਰਾਮ ਦੀ ਕਹਾਣੀ ਦੱਸਣਾ, ਰਾਮ ਕਹਿਣਾ ਹੋਰ ਗੱਲ ਹੈ, ਰਾਮ ਰਾਮ ਕਹਿਣਾ ਹੋਰ ਗੱਲ ਹੈ। ਰਮਾਇਣ ਦੀ ਕਥਾ ਕਰਨੀ ਹੋਰ ਗੱਲ ਹੈ, ਰਾਮ ਰਾਮ ਕਰਨਾ ਹੋਰ ਗੱਲ ਹੈ। ਦੋਵਾਂ ਗੱਲਾਂ 'ਚ ਭੇਦ ਹੈ। ਉਹ ਜਿਹੜੀ ਰਮਾਇਣ ਦੀ ਕਹਾਣੀ ਉਹ ਤਾਂ ਝੂਠੀ ਹੈ, ਉਹ ਤਾਂ ਹੋਰੇ ਕੁਝ ਬਣਾਇਆ ਹੋਇਆ ਉਹਨਾਂ ਨੇ। ਚਲੋ ਉਹਨਾਂ ਨੇ ਆਪਣੇ ਹਿਸਾਬ ਨਾਲ ਬਣਾਇਆ ਜੋ ਵੀ ਕੁਝ ਹੈ ਬਣਾਇਆ, ਤਾਂ ਆਪਣੀ ਜਾਣੇ ਬ੍ਰਹਮ ਗਿਆਨੀ ਸੀ, ਨਹੀਂ ਬਣ ਸਕਦਾ ਉਦਾਂ। ਰਾਮ ਕਹਿਣ ਮੇ ਭੇਦ ਹੈ। ਕਹਿੰਦਾ ਮੈਂ ਵੀ ਰਾਮ ਕਹਿ ਰਿਹਾ, ਰਾਮ ਰਾਮ ਲੋਕ ਮਾਲਾ ਵਾਲੇ ਵੀ ਕਹਿ ਰਹੇ ਨੇ, ਪੰਡਤ ਵੀ ਕਹਿ ਰਿਹਾ, ਪਰ ਦੋਹਾਂ ਦੇ ਵਿੱਚ ਭੇਦ ਹੈ ਸਾਡੇ ਕਹਿਣ।
ਤਾਂ ਮੈਂ ਏਕ ਵਿਚਾਰ।
ਤਾਂ ਮੈਂ ਇੱਕ ਵਿਚਾਰ, ਬੜੀ ਵਿਚਾਰ ਵਾਲੀ ਗੱਲ ਹੈ। ਸੋਈ ਰਾਮ ਸਭੈ ਕਹੇ, ਸਾਰੇ ਕਹਿੰਦੇ ਨੇ ਰਾਮ ਰਾਮ, ਇਹ ਰਾਮ ਕੌਤਕ ਕਰ ਦਿੰਦਾ।
ਸੋਈ ਕੌਤਕਹਾਰ।
ਕੀ ਕੌਤਕ ਕਰਦਾ? ਇਹ ਮਨ ਨੂੰ ਜਿੱਤ ਲੈਂਦਾ ਰਾਮ। ਇਹ ਰਾਮ ਨਾਲ ਮਨ ਜਿੱਤਿਆ ਜਾਂਦਾ, ਉਹ ਰਾਮ ਨਾਲ ਮਨ ਨਹੀਂ ਜਿੱਤ ਹੋਇਆ ਕਹਿੰਦਾ। ਇਹ ਮਨ ਜੀਤੇ ਜਗ ਜੀਤ ਵਾਲਾ ਰਾਮ ਹੈ।
ਇਹ ਕੌਤਕ
ਕੌਤਕ ਇਹ ਤੋਂ ਬੜਾ ਕੀ ਕੌਤਕ? ਇਹ ਤੋਂ ਬੜਾ ਤਾਂ ਕੋਈ ਕੌਤਕ ਨਹੀਂ। ਜਿਹਨੇ ਆਪਣਾ ਮਨ ਜਿੱਤ ਲਿਆ, ਇਹ ਤੋਂ ਬੜਾ ਕੌਤਕ ਕੀ ਹੋ ਸਕਦਾ? ਜਿਹੜਾ ਮਨ ਜੀਤੇ ਜਗ ਜੀਤ ਹੈ, ਇਹ ਤੋਂ ਬੜਾ ਤਾਂ ਕੌਤਕ ਨਹੀਂ ਕੋਈ। ਇਹ ਕੌਤਕ ਹਾਰ ਹੈ, ਮਨ ਜਿੱਤਿਆ ਜਾਂਦਾ। ਕੌਤਕ ਹੈ, ਮਨ ਨਹੀਂ ਜਿੱਤ ਹੁੰਦਾ ਕਿਸੇ ਤੋਂ ਵੀ। ਮਨ ਆਪਣੇ ਹਥਿਆਰ ਛੱਡ ਦਿੰਦਾ, ਸਰੈਂਡਰ ਹੋ ਜਾਂਦਾ। ਹਾਂਜੀ।